ਲਓ ਬਾਈ ਜੀ, ਉਹ ਬੱਚੇ ਕੱਢੀ ਬੈਠੀ ਆ, ਆਹ ਬੱਚੇ ਕੱਢੀ ਬੈਠੀ ਆ, ਆਹ ਜੋੜੀ ਆਂਡੇ ਲਾਈ ਬੈਠੀ ਆ। ਇਹਦੇ 'ਚ ਫਿਰਦੀਆਂ ਆਪਣੀਆਂ ਤਿੰਨ ਜੋੜੀਆਂ ਤੇ ਇਹਦੇ 'ਚ ਬਾਈ ਜੀ ਫਿਰਦੀਆਂ ਆਪਣੀਆਂ ਤਿੰਨ ਜੋੜੀਆਂ ਤੇ ਸ਼ਾਇਦ ਦੋ ਜੋੜੀਆਂ ਫਿਰਦੀਆਂ ਇੱਧਰ, ਪੰਜ ਗਿਆਰਾਂ ਕੁ ਜੋੜੀਆਂ ਲਾਈਆਂ ਬਾਈ ਆਪਾਂ, ਜਿਹੜੀਆਂ ਸੈੱਟ ਬੈਠਾ ਸਾਰੀਆਂ ਉਹੀ ਲਾਈਆਂ। ਤੇ ਲਓ ਬਾਈ, ਇੱਕ ਆਹ ਆਂਡੇ ਲਾਈ ਬੈਠੀ ਆ, ਇੱਕ ਆਹ ਆਂਡੇ ਲਾਈ ਬੈਠੀ ਆ। ਇਹਨਾਂ ਨੇ ਬਾਈ ਆਂਡੇ ਲਾ ਤੇ ਥੱਲੇ ਹੀ। ਚਲੋ ਕੋਈ ਗੱਲ ਨਹੀਂ। ਤੇ ਅੱਛਾ, ਅੱਜ ਤਾਂ ਬਈ ਮੌਸਮ ਹੀ ਖਰਾਬ ਸੀ ਨਾ, ਕੁਛ ਵੀ ਬਾਹਰ ਨਹੀਂ ਕੱਢਿਆ ਗਿਆ, ਸਾਰੀ ਦਿਹਾੜੀ ਤਾਂ ਮੀਂਹ ਪਈ ਗਿਆ। ਹੁਣ ਹੀ ਮਾੜਾ ਜਿਹਾ ਮਾਹੌਲ ਬਣਿਆ ਬਾਈ ਜੀ। ਇੱਧਰ ਬੱਚੇ ਆ, ਹੁਣ ਇਹਨਾਂ ਨੂੰ ਸ਼ਿਫਟ ਕਰਦੇ ਆ ਉਹ ਖੁੱਡੇ 'ਚ, ਉਹ ਖੁੱਡੇ ਵਾਲੇ ਕਬੂਤਰ ਭੇਜਣੇ ਮੱਲਣ। ਤੇ ਬਾਈ ਜੀ ਹੁਣ ਆਪਾਂ ਤੇ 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 ਸਾਈਡ ਤੇ ਸਾਈਡ ਤੇ ਸਾਈਡ ਤੇ। ਲਓ ਬਾਈ, ਇੱਕ ਜੋੜ ਆਹ ਅੰਡੇ ਤਿੰਨ ਹੋ ਗਏ ਕਿਉਂਕਿ ਇੱਕ ਟੁੱਟ ਗਿਆ ਇੱਧਰ, ਇੱਕ ਉਹ ਕਬੂਤਰੀ ਲਾਈ। ਓਏ ਇੱਧਰ ਆ, ਇੱਧਰ ਇੱਧਰ। ਇਹਦੇ 'ਚ ਬਾਈ ਛੇ ਸੱਤ ਜੋੜੀਆਂ ਫਿਰਦੀਆਂ ਇੱਧਰ, ਪੰਜ ਛੇ ਜੋੜੀਆਂ। ਬਾਜੀਆਂ ਵਾਲਾ ਕਬੂਤਰ ਵੀ ਇੱਧਰ ਹੀ ਲੱਗਿਆ ਫਿਰਦਾ, ਉਸ ਬਈ ਇੱਧਰ ਫਿਰਦੀਆਂ। ਤੇ ਹੁਣ ਆਪਣਾ ਸਿਸਟਮ ਬਾਈ ਜੀ, ਆਹ ਜੋੜੀਆਂ ਛੋ ਛੱਡੀਆਂ ਵਾਂ, ਉਹਦੇ 'ਚ ਮਿੱਟੀ ਪਾਉਣੀ ਆ। ਉਹ ਸਾਹਮਣੇ ਜਿਹੜਾ ਬਕਸਾ ਪਿਆ, ਤੇ ਇਹ ਹੋ ਗਈਆਂ ਅੱਠ, ਅੱਠ ਤੇ ਚਾਰ ਬਾਰਾਂ, ਬਾਰਾਂ ਖਾਨੇ ਇੱਧਰ ਹੋ ਗਏ, ਚਾਰ ਉੱਧਰ, ਕੁੰਡੀਆਂ ਕਾਂਡੀਆਂ ਪਈਆਂ, ਹਿਸਾਬ ਕਿਤਾਬ ਹੋ ਜੂਗਾ ਸਹੀ। ਤੇ ਬਈ ਆਹ ਪਾਸੇ ਬਾਹਲੇ ਚੰਗੇ ਚੰਗੇ ਬਈ ਕਬੂਤਰ ਫਿਰਦੇ ਆ, ਵਿਹਲੇ ਆ ਜਿਹੜੇ। ਤੇ ਲਓ ਬਾਈ, ਇਹਨੇ ਆਂਡਾ ਲਾ ਲਿਆ ਆਂਡੇ ਲਾਈ ਬੈਠੀ। ਤੇ ਇੱਧਰ ਵੀ ਆਲਣਾ ਬਣਨਾ ਸਟਾਰਟ ਹੋਇਆ ਪਿਆ। ਤੇ ਆ ਬਾਕੀ ਸਾਰੀ ਖਾਲੇ ਬਾ ਹੌਲੀ ਹੌਲੀ ਬਣਾਈ ਜਾਣਗੇ। ਲਓ ਬਾਈ ਜੀ, ਨਿੱਕੀ ਜਿਹੀ ਵੀਡੀਓ ਬਣਾਤੀ ਬਾਈ। ਅੱਜ ਮੀਂਹ ਮੀਂਹ ਪਈ ਗਿਆ ਬਾਈ, ਮੀਂਹ ਹਟਿਆ ਨੀਗਾ, ਤਾਂ ਕਰਕੇ ਤੇ ਉਹ ਕਬੂਤਰਾਂ ਨੂੰ ਫੜ ਕੇ ਛੱਡਦਾ ਵੀ ਆਲਣਾ ਨਹੀਂ ਪੁੱਤ, ਇਹ ਆਪਦੀ ਆਪ ਆਲਣਾ ਬਣਾਉਂਦੇ ਹੁੰਦੇ। ਤੇ ਬਾਜੀਆਂ ਵਾਲਾ ਕਬੂਤਰ ਬਾਈ ਆਪਣਾ ਫਿਰਦਾ ਇੱਧਰ।